ਅੱਜ ਤਰੀਕ ਹੈਗੀ ਆ ਜੀ 20 ਮਾਰਚ 2024। ਇੰਟਰਾਡੇ ਦੇ ਵਿੱਚ ਅੱਜ ਸਾਨੂੰ ਇੱਕੋ ਹੀ ਸਿਗਨਲ ਮਿਲਿਆ ਜੀ ਬੁਲਿਸ਼ ਸਾਈਡ ਦਾ, ਤੇ ਇਸ ਟ੍ਰੇਡ ਨੂੰ ਅਸੀਂ ਕੋਸਟ ਟੂ ਕੋਸਟ he close ਕਰ ਦਿੱਤਾ ਸੀ, ਕਿਉਂਕਿ ਮਾਰਕੀਟ ਦੇ ਵਿੱਚ ਸਟਾਪ ਲਾਸ ਹੰਟਿੰਗ ਆ ਜਿਹੜੀ ਡੀਪ ਹੋਣ ਦੇ ਚਾਂਸਸ ਕਾਫੀ ਜ਼ਿਆਦਾ ਹਾਈ ਸੀਗੇ। ਸੋ ਐਸਐਲ ਹੰਟਿੰਗ ਦੇ ਉੱਤੇ ਕੰਮ ਕਰਦੇ ਹਾਂ ਜੀ, ਤਾਂ ਸੈਕੰਡ ਲੈਵਲ ਦੀ ਸਟਾਪ ਲਾਸ ਹੰਟਿੰਗ ਆ ਜਿਹੜੀ ਜੀ ਤਕਰੀਬਨ ਇਸ ਲੈਵਲ ਦੇ ਕਰੀਬ ਹੋਈ, ਇੱਥੇ ਇਸ ਰੇਂਜ ਦੇ ਵਿੱਚ ਹੋਈ, ਤੇ ਥਰਡ ਲੈਵਲ ਦੀ ਹੋਈ ਆ ਜੀ ਇਸ ਲੈਵਲ ਦੇ ਕਰੀਬ। ਇਸ ਸਿਨੈਰੀਓ ਦੇ ਵਿੱਚ ਮਾਰਕੀਟ ਡੇ ਹਾਈ ਬ੍ਰੇਕ ਕਰ ਦਿੰਦੀ ਹੁੰਦੀ ਆ ਜੀ, ਤੇ ਮਾਰਕੀਟ ਨੇ ਡੇ ਹਾਈ ਨੂੰ ਬ੍ਰੇਕ ਕੀਤਾ। ਸੋ ਕਾਫੀ ਜਾਣਿਆਂ ਨੇ ਜੀ ਸਾਡੇ ਨਾਲ ਬੁਲਿਸ਼ ਸਾਈਡ ਦੀ ਟ੍ਰੇਡ ਵਗੈਰਾ ਇੱਥੇ ਵੀ ਕਰੀ, ਆਹ ਥਾਂ 'ਤੇ ਵੀ ਕਰੀ ਅਤੇ ਇੱਥੇ ਵੀ ਕਰੀ ਜੀ, ਸਪੋਰਟ ਵਗੈਰਾ ਦੇ ਉੱਤੇ ਵੀ ਕਰਦੇ ਰਹੇ, ਤੇ ਉਹਨਾਂ ਦਾ ਡੇ ਵਗੈਰਾ ਹੈਗਾ ਜੀ ਜਿਹੜਾ ਸਾਰਿਆਂ ਦਾ ਅੱਜ ਗ੍ਰੀਨ ਦੇ ਵਿੱਚ ਹੀ ਕਲੋਜ਼ ਕੀਤਾ। ਇਹ ਜਿਹੜਾ ਸੈਂਟੀਮੈਂਟ ਵਗੈਰਾ ਗਾ, ਸਟਾਪ ਲਾਸ ਹੰਟਿੰਗ ਅਸੀਂ YouTube ਦੇ ਉੱਤੇ ਦੱਸਦੇ ਹਾਂ ਜੀ, ਕੋਈ ਵੀ ਮੇਰਾ ਵੀਰ ਜੁਆਇਨ ਕਰ ਸਕਦਾ ਗਾ ਜੀ। YouTube channel ਦਾ ਲਿੰਕ ਆ ਜਿਹੜਾ ਬਾਇਓ ਦੇ ਵਿੱਚ ਦਿੱਤਾ ਗਿਆ ਗਾ। ਸੋ 1 ਅਪ੍ਰੈਲ ਤੋਂ ਜੀ ਅਸੀਂ Google Meet ਦੇ ਉੱਤੇ ਸ਼ਿਫਟ ਕਰ ਰਹੇ ਹਾਂ ਜਿਹੜੇ ਇੰਟਰਾਡੇ ਟ੍ਰੇਡ ਕਰਦੇ ਆ ਜੀ। ਸੋ ਕੋਈ ਵੀ ਮੇਰਾ ਵੀਰ ਆ ਜਿਹੜਾ Google Meet ਦੇ ਉੱਤੇ ਜੁਆਇਨ ਕਰਨਾ ਚਾਹੁੰਦਾ ਗਾ ਜੀ।